ਹਰੀਦਾਸ ਜੀ ਸਪੋਰਟਸ ਕਲੱਬ ਵੱਲੋਂ ਪਿੰਡ ਮੱਲੇਵਾਲ ਸ਼ੇਰੀਆਂ ਗਹਿਲੇਵਾਲ ਵਿਖੇ 8 ਤੇ 9 ਨਵੰਬਰ ਨੂੰ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ। ਅੱਜ ਸਾਡਾ 9 ਤਰੀਕ ਨੂੰ ਲਾਸਟ ਡੇ ਹੈ ਤੇ ਓਪਨ ਦੇ ਕਬੱਡੀ ਦੇ ਮੈਚ ਤੇ 70 ਕਿਲੋ ਕਰਵਾ ਰਹੇ ਹਾਂ। ਤੁਹਾਡੇ ਸਾਰਿਆਂ ਦੇ, ਇਲਾਕਾ ਨਿਵਾਸੀ ਦੇ ਸਾਰੇ NRI ਵੀਰਾਂ ਦੇ ਪਿਆਰ ਨਾਲ ਆਪਾਂ ਕਬੱਡੀ ਕੱਪ ਕਰਵਾ ਰਹੇ ਹਾਂ। ਜੋ ਆਉਣ ਵਾਲੇ ਸਾਡੇ ਮੁੱਖ ਮਹਿਮਾਨ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜੀ ਆਇਆਂ ਨੂੰ। ਤੇ ਅਗਲੇ ਸਾਲ ਆਪਾਂ ਹੋਰ ਵੀ ਇਹ ਤੋਂ ਵਧੀਆ ਕਰਵਾਵਾਂਗੇ ਟੂਰਨਾਮੈਂਟ ਤੇ ਨਾਲ ਦੀ ਨਾਲ ਆਪਾਂ ਹੋਰ ਅੱਜ ਜੋ ਚੀਜ਼ਾਂ ਅਸੀਂ ਅਗਲੇ ਸਾਲ ਕਰਵਾ ਰਹੇ ਹਾਂ, ਉਹ ਚੀਜ਼ਾਂ ਅਨਾਉਂਸਮੈਂਟ ਕਰਾਂਗੇ।
ਇਹ ਹਰ ਇੱਕ ਸਾਲ ਦੀ ਤਰ੍ਹਾਂ ਕਬੱਡੀ ਛੇਵਾਂ ਕੱਪ ਆ ਜੀ। ਇਹ ਹਰ ਇੱਕ ਸਾਲ ਸੰਤ ਬਾਬਾ ਹਰੀਦਾਸ ਦੇ ਡੇਰੇ ਤੇ ਤਿੰਨੇ ਪਿੰਡਾਂ ਦੇ ਨਗਰਾਂ ਮੱਲੇਵਾਲ, ਸ਼ੇਰੀਆਂ, ਗਹਿਲੇਵਾਲ ਤੇ NRI ਵੀਰ ਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ ਕੰਨੀਓਂ ਹਰ ਇੱਕ ਸਾਲ ਇਹ ਟੂਰਨਾਮੈਂਟ ਇਸੇ ਤਰ੍ਹਾਂ ਹੀ ਚੱਲਦਾ ਹੈ। ਧੰਨਵਾਦ। ਇਹ ਟੀਮਾਂ ਜੀ ਬਹੁਤ ਦੂਰੋਂ ਦੂਰੋਂ ਆਪਣੇ ਕੋਲ ਇੰਟਰਨੈਸ਼ਨਲ ਪਲੇਅਰ ਪਹੁੰਚ ਰਹੇ ਨੇ ਜੀ, ਜਿਵੇਂ ਮੱਖਣ ਮੱਖੀ ਮਾਝੇ ਤੋਂ ਤੇ ਹੋਰ ਵੀ ਵੱਡੇ ਵੱਡੇ ਸਟਾਰ ਆਪਣੇ ਅੱਜ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਨੇ ਜੀ। ਬਾਜੀ ਜੰਡ ਦੇ ਉਹਨਾਂ ਦੇ ਬੇਟਾ ਜੀ ਫਤਿਹ ਸਿੰਘ ਇੰਟਰਨੈਸ਼ਨਲ ਪਲੇਅਰ, ਵੱਡੇ ਵੱਡੇ ਆਪਣੇ ਕੋਲ ਅੱਜ ਪਹੁੰਚ ਰਹੇ ਨੇ ਜੀ।
ਅੱਜ ਕੱਲ੍ਹ ਦੇ ਬੱਚੇ ਜੋ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਨੇ, ਪਰ ਸਾਡੇ ਜੋ ਨੌਜਵਾਨ ਯੋਧੇ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਅਤੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖੇਡਾਂ ਵੱਲ ਲਾ ਰਹੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜੀ। ਸਾਡੇ ਬਾਬਾ ਸੁੱਖਾ ਜੀ, ਅਸੀਂ ਆਪਣੇ ਨਗਰ ਦੇ ਵੱਲੋਂ ਇਹਨਾਂ ਨੂੰ ਮੂਹਰੇ ਲਾਇਆ ਹੋਇਆ। ਇਹ ਬੜੇ ਤਰੀਕੇ ਦੇ ਨਾਲ, ਬਹੁਤ ਹੀ ਸੋਹਣੇ ਢੰਗ ਦੇ ਨਾਲ ਇਹ ਉਪਰਾਲਾ ਕਰ ਰਹੇ ਨੇ।
ਆਪਣੀ ਉਮਰ ਦਾ ਕੋਈ ਉਹ ਨਹੀਂ ਹੁੰਦਾ, ਯਾਨੀ ਕਿ ਜਿਹੜੀ ਵਜਨੀ ਕਬੱਡੀ ਹੁੰਦੀ ਹੈ ਜੀ, ਉਹਦੇ ਵਿੱਚ ਉਮਰ ਦਾ ਕੋਈ ਨਹੀਂ ਤੇ ਓਪਨ ਦੇ ਵਿੱਚ ਤਾਂ ਕੋਈ ਵਜਨ ਵੱਧ ਵਾਲਾ ਵੀ ਆ ਸਕਦਾ। ਕਬੱਡੀ ਤਿੰਨ ਖਿਡਾਰੀ ਬਾਹਰੋਂ ਜਿਹਦੇ ਵਿੱਚ।
ਵਜਨ ਇਹਦੇ 'ਚ ਜ਼ਰੂਰੀ ਹੁੰਦਾ?
ਜਿਵੇਂ ਹੁਣ ਕਬੱਡੀ 35 ਕਿਲੋ ਹੋ ਗਈ ਜੀ, ਜਿਵੇਂ ਕਬੱਡੀ 47 ਕਿਲੋ ਹੋ ਗਈ, ਉਹਦੇ 'ਚ ਜੇ ਕਿਸੇ ਦਾ 48 ਕਿਲੋ ਵਜਨ ਆ, ਉਹ ਨਹੀਂ ਖੇਡ ਸਕਦਾ। ਤੇ ਕਬੱਡੀ 70, ਜੇ ਕਿਸੇ ਦਾ 71 ਵਜਨ ਆ, ਉਹ ਨਹੀਂ ਖੇਡ ਸਕਦਾ।
ਮਤਲਬ ਕਿ ਆਪਣੇ ਆਪ ਨੂੰ ਫਿੱਟ ਰੱਖਣਾ ਹੀ ਪੈਣਾ, ਕਬੱਡੀ ਖੇਡਣੀ ਹੈ।
ਇਹਦੇ ਵਿੱਚ ਐਵੇਂ ਆ ਜੀ, ਆਪਾਂ ਵਜਨੀ ਕਬੱਡੀ ਤਾਂ ਕਰਾਉਂਦੇ ਆ ਕਿਉਂ ਆਪਾਂ ਛੋਟੇ ਲੈਵਲ ਤੋਂ ਬੱਚਿਆਂ ਨੂੰ ਚੱਕ ਕੇ ਓਪਨ ਤਾਈਂ ਲੈ ਕੇ ਜਾਂਦੇ ਆ ਜੀ, ਤਾਂ ਕਰਕੇ ਆਪਾਂ ਵਜਨੀ ਕਬੱਡੀ ਕਰਾਉਂਦੇ ਆ ਜੀ।
ਸਾਰੇ ਪਿੰਡ ਵਾਸੀਆਂ ਦਾ ਸਾਥ ਮਿਲ ਰਿਹਾ ਵਾ ਤੇ ਪ੍ਰੋਗਰਾਮ ਸ਼ੁਰੂ ਹੋ ਰਿਹਾ ਵਾ 3 ਵਜੇ ਤੱਕ। ਸਾਰੇ ਜਿੰਨੇ ਵੀ ਸਾਡੇ ਸੱਜਣ ਵੀਰ ਆ, ਸਾਰੇ ਜਣੇ ਜ਼ਰੂਰ ਪਹੁੰਚਣਗੇ ਤੇ ਸਾਰਿਆਂ ਦਾ ਹੀ ਸਹਿਯੋਗ ਮਿਲਦਾ ਵਾ। ਘੱਟੋ ਘੱਟ ਗਿਣਤੀ ਤਾਂ ਆਪਾਂ ਹੁਣ ਕਹਿ ਨਹੀਂ ਸਕਦੇ ਵੀ ਕਿੰਨੀ ਗਿਣਤੀ ਹੋ ਸਕਦੀ ਆ।
ਤੁਸੀਂ ਦੇਖ ਰਹੇ ਹੋ The Chirag News। ਇਸ ਸਮੇਂ ਅਸੀਂ ਮੱਲੇਵਾਲ, ਗਹਿਲੇਵਾਲ, ਸ਼ੇਰੀਆਂ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਸੰਤ ਬਾਬਾ ਹਰੀਦਾਸ ਸਪੋਰਟਸ ਕਲੱਬ ਵੱਲੋਂ ਛੇਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ। ਤਸਵੀਰਾਂ 'ਚ ਦੇਖ ਸਕਦੇ ਹੋ, 70 ਕਿਲੋ ਦੇ ਜਿਹੜੇ ਕਬੱਡੀ ਕੱਪ ਹੈ ਤੇ ਸੰਤ ਬਾਬਾ ਹਰੀਦਾਸ, ਬਾਬਾ ਸਵਰਨ ਦਾਸ ਔਰ ਗੁਲਜ਼ਾਰ ਦਾਸ ਦੀ ਯਾਦ ਦੇ ਵਿੱਚ ਜੋ ਛੇਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਦੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਇੱਥੇ ਖਿਡਾਰੀ ਪਹੁੰਚੇ ਹੋਏ ਆ ਤੇ ਜਿਹੜੇ ਇੱਥੇ ਦੇ ਸਪੋਰਟਸ ਕਲੱਬ ਦੇ ਮੈਂਬਰ ਹੈਗੇ ਆ, ਉਹਨਾਂ ਵੱਲੋਂ ਬੜੇ ਅੱਛੇ ਅਰੇਂਜ ਕੀਤੇ ਗਏ ਆ। ਕਬੱਡੀ ਕੱਪ ਹੈ ਛੇਵਾਂ, ਸੰਤ ਬਾਬਾ ਹਰੀਦਾਸ ਦੀ ਯਾਦ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ। ਸ਼੍ਰੀ ਚੰਦ ਜੀ ਦਾ ਡੇਰਾ ਵੀ ਇੱਥੇ ਮੌਜੂਦ ਹੈਗਾ ਤੇ ਉਸ ਗਰਾਊਂਡ ਦੇ ਵਿੱਚ ਛੇਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਸਾਡੇ ਨਾਲ ਗੋਪੀ ਸ਼ੇਰੀਆ ਜੀ ਤੇ ਪਿੰਡ ਵਾਸੀ ਮੌਜੂਦ ਹੈ। ਵੱਡੇ ਪੱਧਰ ਦੇ ਉੱਤੇ ਨੌਜਵਾਨ ਦੇਖੋ, ਜੋ ਇੱਥੇ ਕਬੱਡੀ ਕੱਪ ਕਰਾਇਆ ਜਾ ਰਿਹਾ, ਛੇਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ ਸ਼੍ਰੀ ਹਰੀਦਾਸ ਮਹਾਰਾਜ ਦੀ ਯਾਦ ਦੇ ਵਿੱਚ। ਤੇ ਸ਼ਹਿਰੀ ਵੀਰੇ, ਕੀ ਕਹੋਗੇ ਕਿ ਕਿੱਦਾਂ ਦੇ ਉਪਰਾਲੇ ਕੀਤੇ ਜਾ ਰਹੇ ਪਿੰਡ ਵਾਸੀਆਂ ਵੱਲੋਂ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਚਿਰਾਗ ਨਿਊਜ਼ ਦਾ ਧੰਨਵਾਦ ਕਰਦੇ ਹਾਂ ਜੋ ਸਾਡੀ ਸਪੋਰਟ ਕਰ ਰਹੇ ਨੇ। ਧੰਨ ਧੰਨ ਬਾਬਾ ਹਰੀਦਾਸ ਜੀ ਸਪੋਰਟਸ ਕਲੱਬ ਵੱਲੋਂ ਪਿੰਡ ਮੱਲੇਵਾਲ ਸ਼ੇਰੀਆਂ ਗਹਿਲਲ ਵਿਖੇ 8 ਤੇ 9 ਨਵੰਬਰ ਨੂੰ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ। ਅੱਜ ਸਾਡਾ 9 ਤਰੀਕ ਨੂੰ ਲਾਸਟ ਡੇ ਹੈ ਤੇ ਓਪਨ ਦੇ ਕਬੱਡੀ ਦੇ ਮੈਚ ਤੇ 70 ਕਿਲੋ ਕਰਵਾ ਰਹੇ ਹਾਂ। ਤੁਹਾਡੇ ਸਾਰਿਆਂ ਦੇ, ਇਲਾਕਾ ਨਿਵਾਸੀ ਦੇ ਸਾਰੇ NRI ਵੀਰਾਂ ਦੇ ਪਿਆਰ ਨਾਲ ਆਪਾਂ ਕਬੱਡੀ ਕੱਪ ਕਰਵਾ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ, ਸਾਰੇ ਜਣੇ ਜ਼ਰੂਰ ਪਹੁੰਚੋ। ਤੇ ਬਾਕੀ ਆ ਸਾਰੇ ਮੇਰੇ ਭਰਾ ਨੇ, ਸਾਰੇ ਮੇਰੇ ਬਾਬਾ ਜੀ ਨੇ, ਬਜ਼ੁਰਗ ਨੇ ਸਾਡੇ ਸਾਰੇ, ਜਿੰਨੇ ਵੱਡੇ ਭਰਾ ਛੋਟੇ ਭਰਾ ਖੜ੍ਹੇ ਨੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਵਾਂਗੇ। ਤੇ ਇੱਧਰ ਸਾਡੇ ਸੁੱਖੀ ਬਾਬਾ ਜੀ ਖੜ੍ਹੇ ਨੇ, ਤੇ ਇੱਧਰ ਵੀਰੇ ਹੋਣੀ ਖੜ੍ਹੇ ਆ, ਤੇ ਇੱਧਰ ਕਾਲੀ ਬਾਈ ਹੋਣੀ, ਜਿੰਨੇ ਵੀ ਸਾਡੇ ਨਗਰ ਦੇ ਬੈਠੇ ਆ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। ਜਿੰਨੀਆਂ ਵੀ ਸਾਡੀਆਂ ਗ੍ਰਾਮ ਪੰਚਾਇਤਾਂ ਨੇ, ਜੋ ਆਉਣ ਵਾਲੇ ਸਾਡੇ ਮੁੱਖ ਮਹਿਮਾਨ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜੀ ਆਇਆਂ ਨੂੰ। ਤੇ ਅਗਲੇ ਸਾਲ ਆਪਾਂ ਹੋਰ ਵੀ ਇਹ ਤੋਂ ਵਧੀਆ ਕਰਵਾਵਾਂਗੇ ਟੂਰਨਾਮੈਂਟ। ਤੇ ਨਾਲ ਦੀ ਨਾਲ ਆਪਾਂ ਹੋਰ ਅੱਜ ਜੋ ਚੀਜ਼ਾਂ ਅਸੀਂ ਅਗਲੇ ਸਾਲ ਕਰਵਾ ਰਹੇ ਹਾਂ, ਉਹ ਚੀਜ਼ਾਂ ਅਨਾਉਂਸਮੈਂਟ ਕਰਾਂਗੇ। ਤੇ ਅੱਜ ਹੁਣ ਸੁੱਖੀ ਬਾਬਾ ਜੀ ਹੁਣੇ ਅੱਗੇ ਟੂਰਨਾਮੈਂਟ ਬਾਰੇ ਦੱਸਣਗੇ।
ਬਾਬਾ ਜੀ, ਕਿੰਨੀਆਂ ਟੀਮਾਂ ਹੈਗੀਆਂ ਇੱਥੇ ਜਿਹੜੀਆਂ ਕਿ ਭਾਗ ਲੈ ਰਹੀਆਂ ਤੇ ਕਿੰਨੀਆਂ ਕੱਲ੍ਹ ਲੈ ਚੁੱਕੀਆਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿ ਕੱਲ੍ਹ ਵਜਨੀ ਕਬੱਡੀ, ਆਪਣੇ ਕਬੱਡੀ 35 ਤੇ 47 ਦੇ ਕੱਲ੍ਹ ਮੈਚ ਹੋਏ ਨੇ ਜੀ। ਅੱਜ ਕਬੱਡੀ 70 ਦੇ ਤਿੰਨ ਖਿਡਾਰੀ ਓਪਨ ਚ ਬਾਹਰੋਂ। ਇਹ ਹਰ ਇੱਕ ਸਾਲ ਦੀ ਤਰ੍ਹਾਂ ਕਬੱਡੀ ਛੇਵਾਂ ਕੱਪ ਆ ਜੀ। ਇਹ ਹਰ ਇੱਕ ਸਾਲ ਸੰਤ ਬਾਬਾ ਹਰੀਦਾਸ ਦੇ ਡੇਰੇ ਤੇ ਤਿੰਨੇ ਪਿੰਡਾਂ ਦੇ ਨਗਰਾਂ ਮੱਲੇਵਾਲ, ਸ਼ੇਰੀਆਂ, ਗਹਿਲੇਵਾਲ ਤੇ NRI ਵੀਰ ਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ ਕੰਨੀਓਂ ਹਰ ਇੱਕ ਸਾਲ ਇਹ ਟੂਰਨਾਮੈਂਟ ਇਸੇ ਤਰ੍ਹਾਂ ਹੀ ਚੱਲਦਾ ਹੈ। ਧੰਨਵਾਦ ਜੀ।
ਕਿੱਥੋਂ ਕਿੱਥੋਂ ਦੀ ਟੀਮਾਂ ਆਈਆਂ?
ਇਹ ਟੀਮਾਂ ਜੀ ਬਹੁਤ ਦੂਰੋਂ ਦੂਰੋਂ ਆਪਣੇ ਕੋਲ ਇੰਟਰਨੈਸ਼ਨਲ ਪਲੇਅਰ ਪਹੁੰਚ ਰਹੇ ਨੇ ਜੀ, ਜਿਵੇਂ ਮੱਖਣ ਮੱਖੀ ਮਾਝੇ ਤੋਂ ਤੇ ਹੋਰ ਵੀ ਵੱਡੇ ਵੱਡੇ ਸਟਾਰ ਆਪਣੇ ਅੱਜ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਨੇ ਜੀ। ਬਾਜੀ ਜੰਡ ਦੇ ਉਹਨਾਂ ਦੇ ਬੇਟਾ ਜੀ ਫਤਿਹ ਸਿੰਘ ਇੰਟਰਨੈਸ਼ਨਲ ਪਲੇਅਰ, ਵੱਡੇ ਵੱਡੇ ਆਪਣੇ ਕੋਲ ਅੱਜ ਪਹੁੰਚ ਰਹੇ ਨੇ ਜੀ।
ਬਾਬਾ ਜੀ, ਕਿੰਨੀ ਹੁੰਗਾਰਾ ਮਿਲ ਰਿਹਾ? ਕਹਿੰਦੇ ਕਿ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ। ਇੱਦਾਂ ਨੌਜਵਾਨ ਦੇਖੇ ਕਬੱਡੀ ਕੱਪ ਹੋ ਰਿਹਾ, ਇੱਕ ਆਪਣੀ ਪੰਜਾਬ ਦੀ ਸ਼ਾਨ ਹੈ ਕਬੱਡੀ ਕੱਪ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਜੋ ਇਸ ਨਗਰ ਦੇ ਨੌਜਵਾਨ ਯੋਧੇ ਨੇ, ਇਹਨਾਂ ਨੇ ਇਹ ਛੇਵਾਂ ਕਬੱਡੀ ਟੂਰਨਾਮੈਂਟ ਕਰਾ ਰਹੇ ਨੇ। ਅੱਜ ਕੱਲ੍ਹ ਦੇ ਬੱਚੇ ਜੋ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਨੇ, ਪਰ ਸਾਡੇ ਜੋ ਨੌਜਵਾਨ ਯੋਧੇ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਅਤੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖੇਡਾਂ ਵੱਲ ਲਾ ਰਹੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜੀ। ਸਾਡੇ ਬਾਬਾ ਸੁੱਖਾ ਜੀ, ਅਸੀਂ ਆਪਣੇ ਨਗਰ ਦੇ ਵੱਲੋਂ ਇਹਨਾਂ ਨੂੰ ਮੂਹਰੇ ਲਾਇਆ ਹੋਇਆ। ਇਹ ਬੜੇ ਤਰੀਕੇ ਦੇ ਨਾਲ, ਬਹੁਤ ਹੀ ਸੋਹਣੇ ਢੰਗ ਦੇ ਨਾਲ ਇਹ ਉਪਰਾਲਾ ਕਰ ਰਹੇ ਨੇ ਅਤੇ ਨਗਰ ਨਿਵਾਸੀ ਅਤੇ ਗ੍ਰਾਮ ਪੰਚਾਇਤਾਂ ਸਭ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ।
ਵੀਰ ਜੀ, ਕਿੰਨੇ ਸਾਲ ਦੇ ਬੱਚੇ ਜਿਹੜੇ ਕਿ ਭਾਗ ਲੈ ਰਹੇ ਹੈਗੇ ਆ? ਕਿੰਨੇ ਸਾਲ ਦੇ ਬੱਚੇ ਇਸ ਟੀਮ 'ਚ ਭਾਗ ਲੈ ਰਹੇ?
ਇਹਦੇ ਵਿੱਚ ਕੱਲ੍ਹ ਵਜਨੀ ਹੋਈ ਹੈ ਜੀ, ਕੱਲ੍ਹ ਵਜਨੀ ਹੋਈ ਆ ਤੇ ਅੱਜ ਓਪਨ ਤੇ 70 ਕਿਲੋ ਦੇ ਹੋਣਗੇ।
ਤੇ ਕਿੰਨੇ ਸਾਲ ਦਾ ਜੋ ਬੱਚੇ ਹੈਗੇ ਜਿਹੜੇ ਕਿ ਭਾਗ ਲੈਂਦੇ?
ਇਹਦੇ ਵਿੱਚ ਇੱਦਾਂ ਹੁੰਦਾ ਜੀ, ਕੋਈ ਆਪਣੀ ਉਮਰ ਦਾ ਕੋਈ ਉਹ ਨਹੀਂ ਹੁੰਦਾ, ਯਾਨੀ ਕਿ ਜਿਹੜੀ ਵਜਨੀ ਕਬੱਡੀ ਹੁੰਦੀ ਹੈ ਜੀ, ਉਹਦੇ ਵਿੱਚ ਉਮਰ ਦਾ ਕੋਈ ਨਹੀਂ, ਤੇ ਓਪਨ ਦੇ ਵਿੱਚ ਤਾਂ ਕੋਈ ਵਜਨ ਵੱਧ ਵਾਲਾ ਵੀ ਆ ਸਕਦਾ।
ਅੱਛਾ। ਅੱਛਾ, ਮਤਲਬ ਕਿ ਵਜਨ ਇਹਦੇ 'ਚ ਜ਼ਰੂਰੀ ਹੁੰਦਾ।
ਕਬੱਡੀ ਤਿੰਨ ਖਿਡਾਰੀ ਬਾਹਰੋਂ ਜਿਹਦੇ ਵਿੱਚ, ਜਿਵੇਂ ਹੁਣ ਕਬੱਡੀ 35 ਕਿਲੋ ਹੋ ਗਈ ਜੀ, ਜਿਵੇਂ ਕਬੱਡੀ 47 ਕਿਲੋ ਹੋ ਗਈ, ਉਹਦੇ 'ਚ ਜੇ ਕਿਸੇ ਦਾ 48 ਕਿਲੋ ਵਜਨ ਆ, ਉਹ ਨਹੀਂ ਖੇਡ ਸਕਦਾ, ਤੇ ਕਬੱਡੀ 70 ਜੇ ਕਿਸੇ ਦਾ 71 ਵਜਨ ਆ, ਉਹ ਨਹੀਂ ਖੇਡ ਸਕਦਾ।
ਅੱਛਾ ਜੀ, ਮਤਲਬ ਕਿ ਆਪਣੇ ਆਪ ਨੂੰ ਫਿੱਟ ਰੱਖਣਾ ਹੀ ਪੈਣਾ ਕਬੱਡੀ ਖੇਡਣੀ ਹੈ।
ਹਾਂਜੀ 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 ਇਹਦੇ ਵਿੱਚ ਐਵੇਂ ਆ ਜੀ, ਆਪਾਂ ਵਜਨੀ ਕਬੱਡੀ ਤਾਂ ਕਰਾਉਂਦੇ ਆ ਕਿਉਂ ਆਪਾਂ ਛੋਟੇ ਲੈਵਲ ਤੋਂ ਬੱਚਿਆਂ ਨੂੰ ਚੱਕ ਕੇ ਓਪਨ ਤਾਈਂ ਲੈ ਕੇ ਜਾਂਦੇ ਆ ਜੀ, ਤਾਂ ਕਰਕੇ ਆਪਾਂ ਵਜਨੀ ਕਬੱਡੀ ਕਰਾਉਂਦੇ ਆ ਜੀ। ਛੋਟੀ ਕਬੱਡੀ ਹਰ ਇੱਕ ਕਮੇਟੀਆਂ ਨੂੰ ਵੀ ਬੇਨਤੀ ਆ ਵੀ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ ਹੋ ਤੁਸੀਂ, ਪਰ ਵਜਨੀ ਕਬੱਡੀ ਬਹੁਤ ਹੁਣ ਘਟ ਗਈ ਆ, ਇਹ ਹੋਣੀ ਜ਼ਰੂਰੀ ਆ ਜੀ ਵਜਨੀ ਕਬੱਡੀ।
ਗੋਪੀ ਵੀਰੇ, ਕਿੰਨੇ ਲੋਕਾਂ ਦਾ ਇੱਥੇ ਪਿੰਡ ਵਾਸੀਆਂ ਦਾ ਸਾਥ ਮਿਲਿਆ?
ਸਾਰੇ ਪਿੰਡ ਵਾਸੀਆਂ ਦਾ ਸਾਥ ਮਿਲ ਰਿਹਾ ਵਾ ਤੇ ਪ੍ਰੋਗਰਾਮ ਸ਼ੁਰੂ ਹੋ ਰਿਹਾ ਵਾ 3 ਵਜੇ ਤੱਕ। ਸਾਰੇ ਜਿੰਨੇ ਵੀ ਸਾਡੇ ਸੱਜਣ ਵੀਰ ਆ, ਸਾਰਿਆਂ ਨੇ ਜ਼ਰੂਰ ਪਹੁੰਚਣਗੇ ਤੇ ਸਾਰਿਆਂ ਦਾ ਹੀ ਸਹਿਯੋਗ ਮਿਲਦਾ ਵਾ। ਘੱਟੋ ਘੱਟ ਗਿਣਤੀ ਤਾਂ ਆਪਾਂ ਹੁਣ ਕਹਿ ਨਹੀਂ ਸਕਦੇ ਵੀ ਕਿੰਨੀ ਗਿਣਤੀ ਹੋ ਸਕਦੀ ਆ, ਤੇ ਬਾਕੀ ਤੁਹਾਨੂੰ ਸਾਰਿਆਂ ਤੁਸੀਂ ਲਾਈਵ ਦੇਖੋਗੇ ਤੇ ਸਾਰੇ ਤੇ ਅਜਮੇਰ ਸਿੰਘ ਖਾਲਸਾ ਜੀ ਖੜੇ ਨੇ ਸਾਡੇ ਤੇ ਇੱਧਰ
ਸਾਡੇ ਇੱਧਰ ਅਜਮੇਰ ਸਿੰਘ ਖਾਲਸਾ ਜੀ ਖੜੇ ਆ, ਗੁਰਦੁਆਰਾ ਜਥੇਦਾਰ ਸਲੂਨ ਇਹਨਾਂ ਦਾ।
ਜਥੇਦਾਰ ਵੀ ਸਾਡੇ ਨਾਲ ਮੌਜੂਦ ਹੈਗੇ।
ਰਸ਼ਪਾਲ ਸਿੰਘ ਜੀ ਖੜੇ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਿੱਦਾਂ ਦਾ ਉਪਰਾਲਾ ਦੇਖ ਰਹੇ ਹੋ ਪਿੰਡ ਦੇ ਵਿੱਚ, ਜਿਹੜੀਆਂ ਕਹਿੰਦੇ ਜਵਾਨੀ ਦੇ ਵਿੱਚ ਖੇਡਾਂ ਹੁੰਦੀਆਂ ਸੀ, ਅੱਜ ਨੌਜਵਾਨ ਵੀਰ ਕਰਵਾ ਰਹੇ ਆ,
ਸਾਡੇ ਪੰਚਾਇਤ, ਗ੍ਰਾਮ ਪੰਚਾਇਤ ਪਿੰਡ ਮੱਲੇਵਾਲ, ਸ਼ੇਰੀਆਂ ਗਹਿਲੇਵਾਲ, ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਦਾ ਇਹਨਾਂ ਨੂੰ ਪੂਰਾ ਸਹਿਯੋਗ ਆ। ਸਹਿਯੋਗ ਦੇ ਨਾਲ ਹੀ ਨੌਜਵਾਨ ਖੇਡਾਂ ਵੱਲ ਆ ਰਹੇ ਨੇ।
ਤੇ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਸ ਤਰ੍ਹਾਂ ਦੇ ਅਰੇਂਜ ਰੱਖੇ ਗਏ ਇੱਥੇ?
ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਨੌਜਵਾਨਾਂ ਦਾ ਕੋਈ ਇੱਥੇ ਲੜਾਈ ਝਗੜਾ ਵਾਲਾ ਨਹੀਂ ਹੈਗਾ। ਨਸ਼ੇ ਵੱਲ ਵੀ ਸਾਡੇ ਪਿੰਡ ਤਿੰਨੇ ਹੀ, ਪਹਿਲੀ ਗੱਲ ਤਾਂ ਨਸ਼ੇ ਵੱਲ ਹੈ ਨਹੀਂ ਗੇ। ਅਤੇ
ਮਤਲਬ ਕਿ ਪਹਿਲੇ ਨੰਬਰ ਤੇ ਪਿੰਡ ਹੈ ਖੇਡਾਂ ਵੱਲ,
ਹਾਂਜੀ, ਖੇਡਾਂ ਵੱਲ ਵੀ ਆ। ਇੱਥੇ ਚਿੱਟੇ ਦਾ ਕਿਸੇ ਨੇ ਨਾਮ ਨਹੀਂ ਸੁਣਿਆ ਹੋਣਾ ਸਾਡੇ ਪਿੰਡ ਦੇ ਵਿੱਚ। ਬਹੁਤ ਵਧੀਆ ਪਿੰਡ ਆ। ਨੌਜਵਾਨਾਂ ਦਾ ਧੰਨਵਾਦ ਆ ਜਿਹੜੇ ਉਪਰਾਲਾ ਕਰ ਰਹੇ ਨੇ।
ਵਧੀਆ ਲੱਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਛੇਵਾਂ ਕਬੱਡੀ ਕੱਪ ਹੋ ਰਿਹਾ ਤੁਹਾਡੇ ਪਿੰਡ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਕਬੱਡੀ ਕੱਪ ਕਰਾ ਰਹੇ ਆ ਜੀ। ਬਹੁਤ ਦੂਰੋਂ ਦੂਰੋਂ ਆਪਣੀਆਂ ਟੀਮਾਂ ਆਉਂਦੀਆਂ ਜੀ, ਹਰਿਆਣੇ ਤੋਂ, ਦਿੱਲੀ ਤੋਂ, ਬਹੁਤ ਦੂਰੋਂ ਦੂਰੋਂ ਟੀਮਾਂ ਆਉਂਦੀਆਂ ਨੇ। ਬਹੁਤ ਵਧੀਆ ਯਾਨੀ ਕਿ ਪ੍ਰਬੰਧ ਕੀਤਾ ਹੁੰਦਾ।
ਅੱਗੇ ਵੀ ਇਸੇ ਤਰ੍ਹਾਂ ਚੱਲੇ ਜਾਣਗੇ ਖੇਡ ਅਲੱਗ-ਅਲੱਗ ਚੱਲੇ?
ਹਾਂਜੀ, ਇਹ ਚੱਲਦੀ ਰਹੂਗੀ ਜੀ, ਇਹ ਚੱਲਦਾ ਰਹੂਗਾ, ਇਹ ਤੋਂ ਵੀ ਵੱਡਾ ਹੀ ਹੋਊਗਾ। ਹਾਂਜੀ।
ਦੇਖ ਸਕਦੇ ਹੋ ਸਾਡੇ ਨਾਲ ਗੋਪੀ ਸ਼ੇਰਗਿੱਲ ਜੀ ਵੀ ਮੌਜੂਦ ਸੀ, ਤਾਂ ਇੱਥੇ ਦੇ ਪਿੰਡ ਵਾਸੀ ਮੌਜੂਦ ਸੀ, ਤਾਂ ਹੋਰ ਵੀ ਵੀਰ ਇੱਥੇ ਨੌਜਵਾਨ ਜੋ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਰ, ਆਪਣਾ ਟੂਰਨਾਮੈਂਟ ਛੇਵਾਂ ਟੂਰਨਾਮੈਂਟ ਆ ਗਿਆ ਜੀ, ਛੇਵਾਂ ਟੂਰਨਾਮੈਂਟ ਆ ਜੀ। ਅਸੀਂ ਯੂਥ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਵੱਡੇ ਤੋਂ ਵੱਡਾ ਕਰੀਏ, ਅਗਲੀ ਵਾਰ ਹੋਰ ਵੱਡਾ ਕਰਾਂਗੇ। ਤੇ ਬਹੁਤ ਵੱਡਾ ਧੰਨਵਾਦ ਆ ਤੁਹਾਡਾ ਚੈਨਲ ਦਾ ਜੋ ਸਾਡੇ ਕੋਲੇ ਆਏ, ਬਹੁਤ ਵਧੀਆ ਕੀਤਾ ਜੀ ਤੁਸੀਂ। ਤੇ ਸਾਡੇ ਯੂਥ ਦਾ ਇਹੀ ਉਹ ਆ, ਇੱਕ ਸਾਡਾ ਗੋਪੀ ਵੀਰ ਆ, ਇਹ ਵੀ ਬਹੁਤ ਸਾਥ ਦਿੰਦਾ ਸਾਡਾ। ਹੈ ਗੋਪੀ ਵੀਰ, ਸਾਥ ਸਾਡਾ ਬਹੁਤ, ਇਹਨੇ ਵੀ ਬਹੁਤ ਦਿੱਤਾ ਸਾਥ ਵੀਰ ਨੇ ਸਾਡਾ। ਬਹੁਤ ਵਧੀਆ ਟੂਰਨਾਮੈਂਟ ਹੁੰਦਾ ਜੀ ਸਾਡੇ, ਹਰੇਕ ਸਾਲ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਜੀ।
ਕਹਿੰਦੇ ਕਿ ਗੋਪੀ ਵੀਰਾ ਗਾਉਂਦੇ ਵੀ ਬੜਾ ਸੋਹਣਾ ਹੈਗਾ।
ਬਹੁਤ ਸੋਹਣਾ ਗੋਪੀ ਵੀਰ ਐਕਟਰ ਵੀ ਨੇ ਤੇ ਗਾਉਂਦੇ ਵੀ ਨੇ, ਸਾਡੇ ਭਾਈ ਵੀ ਨੇ ਛੋਟੇ, ਬਹੁਤ ਵਧੀਆ ਵੀਰ ਨੇ ਸਾਡੇ। ਬਹੁਤ ਧੰਨਵਾਦ ਆ ਤੁਹਾਡਾ ਇੱਥੇ ਪਹੁੰਚੇ ਤੁਸੀਂ, ਬਹੁਤ ਵਧੀਆ ਜੀ।
ਦੇਖ ਸਕਦੇ ਹੋ ਪਿੰਡ ਮੱਲੇਵਾਲ ਗਹਿਲੇਵਾਲ ਸ਼ੇਰੀਆਂ ਪਿੰਡ ਦੇ ਵਿੱਚ ਛੇਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿੱਥੇ ਸੰਤ ਬਾਬਾ ਹਰੀਦਾਸ ਜੀ ਦੀ ਯਾਦ ਦੇ ਵਿੱਚ ਸ਼੍ਰੀ ਚੰਦ ਮਹਾਰਾਜ ਦਾ ਡੇਰਾ ਵੀ ਇੱਥੇ ਉਸ ਗਰਾਊਂਡ ਦੇ ਵਿੱਚ ਮੌਜੂਦ ਹੈ। ਲਗਾਤਾਰ ਹੀ ਗੋਪੀ ਸ਼ੇਰੀਆ ਜੀ ਵੱਲੋਂ ਇਹ ਕਾਰਜਕ੍ਰਮ ਕਰਾਇਆ ਜਾ ਰਿਹਾ ਤੇ ਕਬੱਡੀ ਦੇ ਨਾਲ ਜੋੜਿਆ ਜਾ ਰਿਹਾ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਜੋੜਿਆ ਜਾ ਰਿਹਾ। ਜੁੜੇ ਰਹੋ The Chirag News ਦੇ ਨਾਲ। ਸ਼ੁਕਰੀਆ, ਧੰਨਵਾਦ।
ਕਰਵਾਇਆ ਜਾ ਰਿਹਾ।